ਹਰ ਮਹੀਨੇ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਪਾਉਣ ਵਾਲੇ ਲੋਕਾਂ ਦੀ ਗਿਣਤੀ Punjab ਵਿੱਚ ਵਧਦੀ ਜਾ ਰਹੀ ਹੈ। ਇਸੇ ਵਜ੍ਹਾ ਨਾਲ ਲੋਕ ਬਿਜਲੀ ਬਿੱਲ ਭਰਨ ਤੋਂ ਬਚ ਰਹੇ ਹਨ। ਦੂਜੇ ਪਾਸੇ ਸਰਕਾਰੀ ਖਜ਼ਾਨੇ ਤੇ ਸਿੱਧਾ ਬੋਝ ਪੈ ਰਿਹਾ ਹੈ। ਇਹ ਗੱਲ ਪਾਵਰਕਾਮ ਦੇ ਭੇਜੇ ਬਿੱਲਾਂ ਤੋਂ ਸਾਫ਼ ਨਜ਼ਰ ਆ ਰਹੀ ਹੈ। ਦਸੰਬਰ ਦੋ ਹਜ਼ਾਰ ਤੇਈ ਤੱਕ ਛੱਤੀ ਦਸ਼ਮਲਵ ਛੇ ਪੰਜ ਲੱਖ ਲੋਕਾਂ ਦੇ ਜ਼ੀਰੋ ਬਿੱਲ ਆਏ ਸਨ। ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਗਿਣਤੀ ਤੇਤੀ ਦਸ਼ਮਲਵ ਇੱਕ ਛੇ ਲੱਖ ਸੀ। ਇੱਕ ਸਾਲ ਵਿੱਚ ਫ੍ਰੀ ਬਿਜਲੀ ਪਾਉਣ ਵਾਲਿਆਂ ਦੀ ਗਿਣਤੀ ਦੋ ਦਸ਼ਮਲਵ ਅੱਠ ਨੌ ਲੱਖ ਵਧੀ ਹੈ। ਬਿਜਲੀ ਵਿਭਾਗ ਵੱਲੋਂ ਘਰੇਲੂ ਮੀਟਰਾਂ ਤੇ ਸਬਸਿਡੀ ਦਿੱਤੀ ਜਾਂਦੀ ਹੈ। ਜਿਹੜੇ ਘਰਾਂ ਵਿੱਚ ਪਹਿਲਾਂ ਇੱਕ ਮੀਟਰ ਲੱਗਾ ਸੀ, ਹੁਣ ਉਹਨਾਂ ਦੀ ਗਿਣਤੀ ਦੋ ਹੋ ਗਈ ਹੈ, ਜਿਸ ਵਜ੍ਹਾ ਨਾਲ ਉਪਭੋਗਤਾਵਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ। ਦਸੰਬਰ ਦੋ ਹਜ਼ਾਰ ਤੇਈ ਤੱਕ ਸਬਸਿਡੀ ਬਿੱਲ ਪੰਜ ਸੌ ਚਾਲੀ ਦਸ਼ਮਲਵ ਪੰਜ ਨੌ ਕਰੋੜ ਰੁਪਏ ਬਣੇ ਹਨ, ਜਦੋਂ ਕਿ ਦਸੰਬਰ ਦੋ ਹਜ਼ਾਰ ਬਾਈ ਤੱਕ ਤਿੰਨ ਸੌ ਅਠਾਸੀ ਦਸ਼ਮਲਵ ਦੋ ਅੱਠ ਕਰੋੜ ਸੀ। ਇੱਕ ਸਾਲ ਵਿੱਚ ਸਬਸਿਡੀ ਬਿੱਲ ਇੱਕ ਸੌ ਬਵੰਜਾ ਦਸ਼ਮਲਵ ਤਿੰਨ ਇੱਕ ਕਰੋੜ ਵੱਧ ਗਏ ਹਨ। ਅੱਗੇ ਵਿੱਤੀ ਸਾਲ ਵਿੱਚ ਪੂਰੇ Punjab ਵਿੱਚ ਸਬਸਿਡੀ ਦਾ ਬਿੱਲ ਬਾਈ ਹਜ਼ਾਰ ਕਰੋੜ ਰੁਪਏ ਰਹਿਣ ਦਾ ਅਨੁਮਾਨ ਹੈ, ਜਿਸ ਵਿੱਚ ਘਰੇਲੂ ਉਪਭੋਗਤਾਵਾਂ ਦਾ ਨੌ ਹਜ਼ਾਰ ਕਰੋੜ ਦਾ ਬਿੱਲ ਸ਼ਾਮਲ ਹੈ। ਖੇਤੀ ਮੀਟਰਾਂ ਦਾ ਬਿੱਲ ਦਸ ਹਜ਼ਾਰ ਕਰੋੜ ਤੇ ਉਦਯੋਗਿਕ ਸਬਸਿਡੀ ਤਿੰਨ ਹਜ਼ਾਰ ਕਰੋੜ ਹੋਵੇਗੀ। ਅਜਿਹੇ ਵਿੱਚ Punjab ਸਰਕਾਰ ਨੂੰ ਰੋਜ਼ਾਨਾ ਔਸਤਨ ਸੱਠ ਦਸ਼ਮਲਵ ਦੋ ਸੱਤ ਕਰੋੜ ਰੁਪਏ ਸਬਸਿਡੀ ਦੇ ਭਰਨੇ ਹੋਣਗੇ। Bureau report, S M Z news.